ਅੱਜ ਅਸੀਂ ਪੰਥ, ਪੰਜਾਬ, ਦੇਸ਼, ਦੁਨੀਆ ਉਸ ਦੀ ਇੱਕ ਮਹਾਨ ਸ਼ਖਸੀਅਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੀ ਦੂਜੀ ਬਰਸੀ ਦੇ ਉੱਤੇ ਜੋ ਸਾਡੇ ਪੰਥ ਦੀ ਮਰਿਆਦਾ ਹੈ, ਅਸੀਂ ਆਪਣੇ ਗੁਰੂ ਦੀ ਹਜ਼ੂਰੀ ਦੇ ਵਿੱਚ ਜੁੜ ਬੈਠਦੇ ਹਾਂ, ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨਾਂ ਦਾ ਪਾਠ ਕਰਦੇ ਹਾਂ, ਕੀਰਤਨ ਭਾਈ ਸਾਹਿਬ ਦਰਬਾਰ ਸਾਹਿਬ ਅਤੇ ਅਰਦਾਸ ਹੁਕਮਨਾਮਾ ਇਸ ਪੰਥ ਦੀ ਮਰਿਆਦਾ ਦੇ ਮੁਤਾਬਕ ਅੱਜ ਆਪਾਂ ਇੱਥੇ ਜੁੜ ਬੈਠੇ ਹਾਂ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਨੇ ਜੇ ਤੇ ਆਪਾਂ ਚੱਪੜ ਚਿੜੀ, ਕਿਉਂਕਿ ਮੈਂ ਉੱਥੇ ਹੀ ਰਹਿਣਾ, ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਉਹ ਜੰਗ ਜਿੱਤੀ ਤੇ ਉਸ ਹਕੂਮਤ ਦੇ ਖਿਲਾਫ ਜਿੱਤੀ ਜਿਹੜੀ ਹਕੂਮਤ ਨੂੰ ਅਜਿੱਤ ਹਕੂਮਤ ਕਿਹਾ ਜਾਂਦਾ ਸੀ, ਮੁਗਲੀਆ ਹਕੂਮਤ, ਉਹਦੀ ਜੜ੍ਹ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਦੇ ਥਾਪੜੇ ਦੇ ਨਾਲ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਪੁੱਟੀ। ਉਹ ਯਾਦਗਾਰ ਅੱਜ ਵੀ ਉੱਥੇ ਸੁਸ਼ੋਭਿਤ ਹੈ। ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਆਲੀ ਸਿੰਘ, ਬਾਬਾ ਮਾਲੀ ਸਿੰਘ, ਭਾਈ ਬਾਜ ਸਿੰਘ, ਉਹਨਾਂ ਦੇ ਵੱਡੇ ਵੱਡੇ ਕੱਦ ਅੱਜ ਵੀ ਚੱਪੜ ਚਿੜੀ ਦੀ ਉਸ ਯਾਦਗਾਰ ਦੇ ਵਿੱਚ ਨੇ। ਉਹਦੇ ਤੋਂ ਬਾਅਦ ਸੱਚਖੰਡ ਸ੍ਰੀ ਦਰਬਾਰ ਸਾਹਿਬ, ਦਰਬਾਰ ਸਾਹਿਬ ਨੂੰ ਆਉਣ ਵਾਲਾ ਵਿਰਾਸਤੀ ਮਾਰਗ, ਉੱਥੇ ਤੁਸੀਂ ਜਦੋਂ ਜਾਓਗੇ ਉੱਥੇ ਲਿਖੀ ਹੋਈ ਪੰਜਾਬੀ ਸਾਡੇ ਦਿਲਾਂ ਨੂੰ ਸਕੂਨ ਦੇਵੇਗੀ। ਯਾਦਗਾਰ ਵੀ ਵਿਰਾਸਤੀ ਮਾਰਗ ਤੇ ਸਾਡੀ ਮਾਂ ਬੋਲੀ ਵੀ ਸਾਹਮਣੇ ਦਿਸਦੀ ਹੈ। ਜਦੋਂ ਜਦੋਂ ਅਟਾਰੀ ਤੋਂ ਇੱਧਰ ਨੂੰ ਆਈਦਾ, ਵਾਰ ਮੈਮੋਰੀਅਲ ਸਰਦਾਰ ਸ਼ਾਮ ਸਿੰਘ ਅਟਾਰੀ, ਕੌਮ ਦਾ ਵੱਡਾ ਜਰਨੈਲ, ਉਹਦੀ ਯਾਦਗਾਰ ਤੇ ਵਾਰ ਮੈਮੋਰੀਅਲ ਹੈ। ਭਾਵੇਂ ਕਿ ਅੱਜ ਉੱਥੇ ਸ਼ਰਾਬ ਦਾ ਠੇਕਾ ਖੋਲ੍ਹਤਾ ਹੈ ਅੱਜ ਵਾਲੀ ਸਰਕਾਰ ਨੇ, ਪਰ ਉਦੋਂ ਉੱਥੇ ਯਾਦਗਾਰ ਬਣੀ। ਤੋ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਜਦੋਂ ਕੋਲ ਤਾਕਤ ਹੁੰਦੀ ਹੈ ਉਦੋਂ ਪੰਥ ਦੇ ਕੰਮ ਹੁੰਦੇ ਨੇ। ਆ ਹੁਣੇ ਹੀ ਸਾਢੇ ਚਾਰ ਸੌ ਸਾਲਾ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਤੇ ਸਾਢੇ ਚਾਰ ਸੌ ਸਾਲਾ ਗੁਰੂ ਅਮਰਦਾਸ ਮਹਾਰਾਜ ਦਾ ਜੋਤੀ ਜੋਤ ਲੰਘ ਕੇ ਗਿਆ। ਧਾਮੀ ਸਾਹਿਬ ਬੈਠੇ ਨੇ, ਐ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ।
ਮੈਂ ਉਦੋਂ ਵੀ ਇਹ ਗੱਲ ਆਪਣੇ ਪੱਧਰ ਤੇ ਕੀਤੀ, ਪਰ ਅੱਜ ਮੈਂ ਜਥੇਦਾਰ ਦੀ ਹੈਸੀਅਤ ਦੇ ਵਿੱਚ ਕਰਦਾ ਕਿ ਇਸ ਸ਼ਤਾਬਦੀ ਦੇ ਉੱਤੇ ਸਰਕਾਰ ਨੇ ਕੋਈ ਐਲਾਨ ਕੀਤਾ ਹੈ? ਕੋਈ ਮਾੜਾ ਮੋਟ ਝੂਠਾ ਹੀ ਕਰ ਦਿੰਦੇ। ਸ਼ਤਾਬਦੀ ਗੁਰੂ ਦੀ ਤੇ ਇੱਕ ਸੜਕ ਤੱਕ ਨਹੀਂ ਬਣੀ ਗੋਇੰਦਵਾਲ ਸਾਹਿਬ, ਪਰ ਜਦੋਂ ਤਾਕਤ ਹੁੰਦੀ ਹੈ ਉਦੋਂ ਸ਼ਤਾਬਦੀਆਂ ਮਨਾਈਆਂ ਜਾਂਦੀਆਂ ਨੇ। ਇਸੇ ਕਰਕੇ ਕਿਹਾ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੈ ਮਲੇ ਹੈ। ਤਾਕਤ ਹੋਣੀ ਚਾਹੀਦੀ ਹੈ। ਦੂਜੀ ਗੱਲ, ਗੁਰੂ ਨੇ ਸਾਨੂੰ ਇੱਕ ਪਰਿਵਾਰ ਬਣਾਇਆ। ਆਪਾਂ ਭਾਵੇਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਆਪਾਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹੀਏ, ਸਾਡੇ ਧੀਆਂ ਪੁੱਤ ਰਹਿੰਦੇ ਨੇ, ਪਰ ਇੱਕ ਗੱਲ ਸਾਡੀ ਸਾਂਝੀ ਹੈ, ਹਰ ਸਿੱਖ ਸ਼੍ਰੀ ਅਨੰਦਪੁਰ ਸਾਹਿਬ ਦਾ ਵਾਸੀ ਹੈ। ਅਸੀਂ ਇੱਕ ਕੌਮ ਹਾਂ, ਅਸੀਂ ਇੱਕ ਪਰਿਵਾਰ ਹਾਂ। ਸਾਨੂੰ ਗੁਰੂ ਨੇ ਇਹ ਤੇ ਸਿਖਾਇਆ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਪਰ ਗੁਰੂ ਨੇ ਕਿਤੇ ਇਹ ਨਹੀਂ ਕਿਹਾ ਇੱਕ ਸਿੱਖ ਦੂਜੇ ਸਿੱਖ ਦੀ ਪੱਗ ਲਾਹਵੇ, ਮਤਲਬ ਬਦਨਾਮੀ ਕਰੇ, ਨਿੰਦਿਆ ਕਰੇ। ਅਸੀਂ ਇੱਕ ਕੌਮ ਹਾਂ ਤੇ ਕੌਮ ਹੋਣ ਦੀ ਹੈਸੀਅਤ ਦੇ ਵਿੱਚ ਸਾਡੇ ਦੁੱਖ, ਸਾਡੇ ਸੁੱਖ ਇਹ ਸਾਂਝੇ ਨੇ। ਅਸੀਂ ਗੁਰੂ ਦੇ ਆਸ਼ੇ ਦੇ ਮੁਤਾਬਕ ਇੱਕ ਕੌਮ ਵਾਂਗ ਰਹੀਏ। ਇਹ ਪੰਜਾਬ ਇਹ ਸਾਡਾ ਹੈ, ਇਹ ਪੰਜਾਬ ਜਿੱਥੇ ਸਾਡਾ ਖੂਨ ਡੁੱਲਿਆ। ਅਸੀਂ ਪੰਜਾਬ ਦੇ ਵਿੱਚ ਗੁਰੂ ਦੀ ਗੱਲ ਵੇਖੋ, ਜਿੱਥੇ ਗੁਰੂ ਦੀ ਗੱਲ ਆਉਂਦੀ ਨਾ, ਉੱਥੇ ਸਾਰਾ ਕੁਝ ਹੁੰਦਾ। ਕਈ ਮੈਨੂੰ ਕਹਿੰਦੇ ਨੇ ਇਹ ਦੂਜਾ ਹੈ ਜੀ, ਇਹ ਤੀਜਾ ਹੈ ਜੀ। ਆਪਾਂ ਬਾਣੀ ਨਾਲ ਜੁੜੀਏ। ਬਾਣੀ ਕੀ ਕਹਿੰਦੀ ਹੈ? ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਪਹਿਲਾ ਰੱਬ ਹੈ, ਦੂਜੀ ਕੁਦਰਤ ਹੈ, ਤੇ ਕੁਦਰਤ ਦੇ ਵਿੱਚ ਵੀ ਉਹ ਬੈਠਾ ਹੋਇਆ ਹੈ। ਸਿੱਖ ਕਿਸੇ ਨਾਲ ਨਫ਼ਰਤ ਨਹੀਂ ਕਰ ਸਕਦਾ, ਸਿੱਖ ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ। ਕਿਵੇਂ ਕਰਾਂਗੇ? ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ। ਇਸ ਕਰਕੇ ਜਦੋਂ ਸਿੱਖ ਆ ਜੇ ਤੇ ਮੈਂ ਨਾਲ ਹੀ ਬੇਨਤੀ ਕਰਾਂ, ਅਕਾਲੀ ਆ ਜੇ, ਅਕਾਲੀ ਅਕਾਲ ਨੂੰ ਮੰਨਣ ਵਾਲਾ, ਜਿੱਥੇ ਇਹ ਸ਼ਬਦ ਆ ਜਾਣ ਉੱਥੇ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਅਸੀਂ ਸਾਂਝੇ ਹਾਂ। ਇਹ ਸ਼ਬਦ ਹੀ ਬਿਆਨ ਕਰਦੇ ਨੇ, ਸਿੱਖ ਕਿਸੇ ਦਾ ਦੁਸ਼ਮਣ ਹੋ ਹੀ ਨਹੀਂ ਸਕਦਾ। ਸਾਨੂੰ ਗੁਰੂ ਨੇ ਸਿਖਾਇਆ ਹੀ ਨਹੀਂ। ਸਾਨੂੰ ਗੁਰੂ ਨੇ ਪ੍ਰੇਮ, ਮੁਹੱਬਤ, ਇਤਫਾਕ, ਭਾਈਚਾਰਾ ਸਿਖਾਇਆ, ਜਿਹਦੀ ਗੱਲ ਜਿਨ੍ਹਾਂ ਦੀ ਬਰਸੀ ਤੇ ਆਪਾਂ ਬੈਠੇ ਉਹ ਵੀ ਕਰਦੇ ਸਨ। ਇਹ ਗੁਰਬਾਣੀ ਦਾ ਨਜ਼ਰੀਆ। ਆਖਰੀ ਗੱਲ, ਸਾਡੀ ਕੌਮ ਬੜੀ ਤਗੜੀ ਹੈ। ਮੁਸ਼ਕਲਾਂ ਆਉਣੀਆਂ ਤੇ ਜਾਣੀਆਂ ਕੋਈ ਵੱਡੀ ਗੱਲ ਨਹੀਂ। ਵੱਡਾ ਘੱਲੂਘਾਰਾ ਹੋਇਆ ਕੋਪਰ ਹੀੜੇ, ਇੱਕ ਦਿਨ ਦੇ ਵਿੱਚ ਅਸੀਂ ਪੈਂਤੀ ਹਜ਼ਾਰ ਕਤਲ ਕਰ ਦਿੱਤੇ ਗਏ। ਅਬਦਾਲੀ ਨੇ ਆਖਿਆ, ਓਏ ਇਹ ਖਾਲਸਾ ਕੌਮ, ਇਹਦਾ ਮੈਂ ਮਲੀਆ ਮੇਟ ਕਰ ਦਿੱਤਾ। ਪਰ ਸਿੱਖਾਂ ਨੇ ਜਦੋਂ ਅਰਦਾਸ ਕੀਤੀ ਤੇ ਕੀ ਕਿਹਾ ਸੀ? ਤੇਰੇ ਭਾਣੇ ਦੇ ਵਿੱਚ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ ਨੇ ਤੇ ਰਾਤ ਦੇ ਚਾਰ ਪਹਿਰ ਵੀ ਸੁੱਖ ਦੇ ਲੰਘਣ, ਸਾਡੀ ਕੌਮ ਡਰਨ ਵਾਲੀ ਨਹੀਂ ਹੈ। ਇਹ ਵੀ ਗੱਲ ਕਹੀ, ਸੱਚੇ ਪਾਤਸ਼ਾਹ, ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ। ਪੰਥ ਦਾ ਤਗੜੇ ਰਹਿਣਾ ਜ਼ਰੂਰੀ ਹੈ। ਇਹ ਪੰਥ ਗੁਰੂ ਦਾ ਦੁਲਾਰਾ ਹੈ। ਉਹਦੇ ਤੋਂ ਬਾਅਦ ਛੇ ਮਹੀਨਿਆਂ ਬਾਅਦ ਅਸੀਂ ਅਬਦਾਲੀ ਫੇਰ ਢਾਹ ਲਿਆ ਸੀ। ਮੁਸ਼ਕਲਾਂ, ਸਮੱਸਿਆਵਾਂ, ਹਮਲੇ ਇਹ ਸਾਡੀ ਕੌਮ ਦੇ ਜਜ਼ਬਿਆਂ ਨੂੰ ਡੁਲਾ ਨਹੀਂ ਸਕਦੇ ਨੇ। ਮੇਰਾ ਇੱਕ ਸੁਭਾਅ ਏ, ਮੈਂ ਜਦੋਂ ਵੀ ਗੱਡੀ ਦੇ ਵਿੱਚ ਬਹਿਣਾ, ਮੈਂ ਇੱਕ ਸ਼ਬਦ ਪੜ੍ਹਦਾ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਬਾਣੀ ਦਾ ਆਸਰਾ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਖਲੇ, ਸਭੋ ਆਸਰਾ ਚੂਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਜੇ ਰੱਬ ਚੇਤੇ ਹੈ ਤੇ ਸਾਡੀ ਤੱਤੀ ਹਵਾ ਦੇ ਵੱਲ ਵੀ ਕੋਈ ਵੇਖ ਨਹੀਂ ਸਕਦਾ। ਬਸ ਅਸੀਂ ਗੁਰੂ ਦੇ ਬਣੀਏ, ਪਾਤਸ਼ਾਹ ਦੇ ਬਣੀਏ, ਬਾਣੀ ਦੇ ਪਹਿਰੇ ਵਧਾਈਏ। ਤੇ ਦੂਜੀ ਗੱਲ, ਮੁਸ਼ਕਲਾਂ ਦੇ ਵਿੱਚ ਭੱਜੀਏ ਨਾ। ਇੱਕ ਕਵੀ ਦੇ ਬੋਲ ਨੇ, ਇਹ ਤੁਹਾਡੇ ਲਈ ਨੇ ਜਿੰਨੇ ਵੀ ਨੇ।
ਇੱਕ ਰੁੱਖ ਨੂੰ ਅੱਗ ਲੱਗੀ ਸੀ ਤੇ ਉੱਥੇ ਪੱਤੇ ਵੀ ਸੜ ਰਹੇ ਸੀ ਤੇ ਉੱਥੇ ਪੰਛੀ ਵੀ ਸੜੀ ਜਾਣ। ਕੋਈ ਸਿਆਣਾ ਲੰਘਿਆ, ਉਹਨੇ ਕਿਹਾ, ਆਗ ਲੱਗੀ ਹੈ ਪੇੜ ਕੋ ਔਰ ਜਲ ਰਹੇ ਹੈਂ ਪਾਤ, ਤੁਮ ਉੜ ਕਿਉਂ ਨਹੀਂ ਜਾਤੇ, ਕਿਆ ਪੰਖ ਨਹੀਂ ਤੁਮਰੇ ਪਾਸ? ਕਹਿੰਦੇ ਤੁਹਾਨੂੰ ਖੰਭ ਦਿੱਤੇ ਰੱਬ ਨੇ, ਉੱਡ ਜਾਓ। ਤੇ ਪੰਛੀ ਵਫਾਦਾਰ ਬੜੇ ਸੀ, ਉਹ ਕਹਿੰਦੇ ਫਲ ਖਾਏ ਇਸ ਪੇੜ ਕੇ ਔਰ ਬੀਠ ਲਬੇੜੇ ਪਾਤ, ਅਬ ਆਗ ਲੱਗੀ ਹੈ ਇਸਕੋ ਤੋ ਕਿਉਂ ਨਾ ਜਲੇ ਸਾਥ। ਕੀ ਹੋ ਗਿਆ? ਅੱਗ ਲੱਗ ਗਈ, ਇਹਦੇ ਫਲ ਖਾਦੇ ਨੇ, ਉੱਡਾਂਗੇ ਨਹੀਂ। ਕੀ ਹੋ ਗਿਆ? ਪੰਥ ਤੇ ਮੁਸ਼ਕਲਾਂ ਆਉਂਦੀਆਂ ਨੇ। ਅੱਜ ਸਾਡੇ ਗੁਰਦੁਆਰਿਆਂ ਤੇ ਕਬਜ਼ਿਆਂ ਦੀਆਂ ਤਿਆਰੀਆਂ। ਗੱਲ ਦੱਖਣ ਭਾਰਤ ਤੋਂ ਸ਼ੁਰੂ ਹੁੰਦੀ ਹੈ। ਹਜੂਰ ਸਾਹਿਬ ਸਾਡਾ ਤਖਤ ਹੈ, ਸਾਡੀ ਜਿੰਦ ਹੈ, ਸਾਡੀ ਜਾਨ ਹੈ। ਅਸੀਂ ਤੇ ਨਨਕਾਣਾ ਸਾਹਿਬ ਨਹੀਂ ਭੁੱਲੇ। ਮੈਂ ਅਕਤੂਬਰ ਚ ਗਿਆ ਵਾਂ, ਉਧਰੋਂ ਜਦੋਂ ਇੱਧਰ ਆਉਣ ਲੱਗੇ ਤੇ ਦਿਲ ਦੇ ਵਿੱਚ ਆਉਂਦਾ ਸੀ, ਪਾਤਸ਼ਾਹ ਪਰਤ ਕੇ ਪਤਾ ਨਹੀਂ ਕਿੱਦਣ ਆਉਣਾ ਈ। ਸਾਡੇ ਨੇ ਨਾ, ਅਸੀਂ ਕਿੱਦਾਂ ਭੁੱਲ ਜਾਂਗੇ? ਅਸੀਂ ਗੁਰਦੁਆਰਿਆਂ ਗੁਰਧਾਮਾਂ ਨੂੰ ਪਿਆਰ ਕਰਦੇ ਹਾਂ ਤੇ ਸਾਡੇ ਤਖਤਾਂ ਦੇ ਉੱਤੇ ਕਬਜ਼ਿਆਂ ਦੀ ਗੱਲ ਚੱਲੀ। ਦਿੱਲੀ ਤੋਂ ਆ ਸ਼ੰਭੂ ਬਾਰਡਰ ਤੇ ਗੱਲ ਆਈ, ਧਾਮੀ ਸਾਹਿਬ ਬੈਠੇ ਨੇ। ਜਿਸ ਦਿਨ ਸਿੱਖਾਂ ਦੀ ਐਸਜੀਪੀਸੀ ਕਮਜ਼ੋਰ ਹੋ ਗਈ ਜਾਂ ਟੁੱਟ ਗਈ ਤੇ ਫੇਰ ਸਿੱਖਾਂ ਦੇ ਪੱਲੇ ਬਹੁਤਾ ਕੁਛ ਰਹਿਣਾ ਨਹੀਂ। ਅਸੀਂ ਟੁੱਟ ਜਾਵਾਂਗੇ, ਅਸੀਂ ਵਿਖੜ ਜਾਵਾਂਗੇ। ਇਹ ਸਾਡੇ ਬਜ਼ੁਰਗਾਂ ਨੇ ਸੰਸਥਾਵਾਂ ਕਾਇਮ ਕੀਤੀਆਂ ਨੇ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣੀਆਂ ਜ਼ਰੂਰੀ ਨੇ। ਗੁਰੂ ਦੀ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰੂੰਗਾ। ਸੱਚੇ ਪਾਤਸ਼ਾਹ ਨੇ ਆਤਮਾ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ ਇਹ ਭਾਵਨਾ ਲੈ ਕੇ ਆਪਾਂ ਚੱਲੀਏ, ਆਪਾਂ ਵਿਚਰੀਏ। ਦੇਖੋ, ਮਰਨ ਲਿਖਾਏ ਮੰਡਲ ਮੈਂ ਆਏ, ਮਰਨਾ ਤੇ ਸਾਰਿਆਂ ਹੀ, ਪਰ ਗੁਰੂ ਨੇ ਸਾਨੂੰ ਆਪਣੀ ਭੈ ਭਾਵਨੀ ਦੇ ਵਿੱਚ ਚੱਲਣ ਦਾ ਉਪਦੇਸ਼ ਦਿੱਤਾ ਤੇ ਭੈ ਭਾਵਨੀ ਦੇ ਵਿੱਚ ਰਹਿਣਾ ਸਿਖਾਇਆ। ਫੁੱਟ ਲੁੱਟ ਖਾਨਾ ਜੰਗੀ ਕੌਮ ਲਈ ਇਹ ਚੰਗੀ ਨਹੀਂ। ਇਤਿਹਾਸ ਦੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ, ਸਮਾਂ ਬੜਾ ਹੋ ਗਿਆ।
ਦੋ ਕਿਤਾਬਾਂ ਨੇ ਸਾਡੇ ਬੜੀਆਂ ਅਹਿਮ, ਨੌਜਵਾਨ ਬੈਠੇ ਨੇ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਪੜ੍ਹਿਆ ਜ਼ਰੂਰ ਕਰੋ। ਪਹਿਲੀ ਕਿਤਾਬ ਹੈ ਸਿੱਖ ਰਾਜ ਕਿਵੇਂ ਬਣਿਆ, ਉਹ ਪੜ੍ਹ ਹੁੰਦੀ ਜੇ। ਦੂਜੀ ਕਿਤਾਬ ਆ ਸਿੱਖ ਰਾਜ ਕਿਵੇਂ ਗਿਆ, ਇਹ ਮੈਥੋਂ ਨਹੀਂ ਪੜ੍ਹ ਹੁੰਦੀ। ਸ਼ਾਇਦ ਕੋਈ ਵੀ ਜਜ਼ਬਾਤ ਜਿਹੜਾ ਸਿੱਖੀ ਰੱਖਦਾ ਨਹੀਂ ਪੜ੍ਹ ਸਕੂਗਾ। ਇਹ ਠੀਕ ਹੈ ਕਿ ਧਿਆਨ ਸਿੰਘ ਡੋਗਰੇ ਵੀ ਸਨ, ਅੱਜ ਕਿਹੜੇ ਘੱਟ ਨੇ, ਮਿਸ਼ਰ ਤੇਜਾ ਸਿੰਘ, ਲਾਲ ਸਿੰਘ, ਪਰ ਬੇਇਤਫਾਕੀ ਤੇ ਸਾਡੀ ਵੀ ਸੀ। ਜਿਸ ਦਿਨ ਕੰਵਰ ਪਿਸ਼ੌਰਾ ਸਿੰਘ ਨੂੰ ਫੜਿਆ, ਸ਼ੇਰੇ ਪੰਜਾਬ ਦਾ ਪੁੱਤ ਸੀ ਇਹ, ਅਟਕ ਦੇ ਕਿਲੇ ਦੇ ਵਿੱਚ ਉਹਨੂੰ ਮਾਰਨ ਲੱਗੇ, ਮਾਰਨ ਵਾਲੇ ਵੀ ਬਾਹਰੋਂ ਸਿੱਖ ਹੀ ਸਨ, ਬਦਕਿਸਮਤੀ ਇਹ ਸੀ। ਉਹਨੇ ਪਤਾ ਕੀ ਕਿਹਾ? ਉਹ ਕਹਿੰਦਾ, ਸਰਦਾਰ ਜੀ ਮਾਰ ਤੁਸੀਂ ਦੇਣਾ ਹੈ, ਪਰ ਇੱਕ ਮੇਰੇ ਤੇ ਹੁਣ ਕਿਰਪਾ ਕਰਿਓ, ਮੇਰਾ ਸੰਸਕਾਰ ਨਾ ਕਰਿਓ, ਉੱਥੇ ਮੇਰੀ ਸਮਾਧ ਬਣੇਗੀ, ਲੋਕ ਆਉਣਗੇ ਤੇ ਕਹਿਣਗੇ ਕਿ ਸਿੱਖਾਂ ਨੇ ਸ਼ੇਰੇ ਪੰਜਾਬ ਦਾ ਪੁੱਤ ਮਾਰ ਦਿੱਤਾ, ਇਹ ਸੁਨੇਹਾ ਚੰਗਾ ਨਹੀਂ ਜਾਣਾ, ਮੇਰੀ ਯਾਦਗਾਰ ਨਾ ਬਣਾਇਓ। ਉਹਨਾਂ ਨੇ ਉਹਨੂੰ ਵੱਢਿਆ ਤੇ ਵੱਢ ਕੇ ਅਟਕ ਦਰਿਆ ਦੇ ਵਿੱਚ ਰੋੜਿਆ। ਖਾਨਾ ਜੰਗੀ, ਆਪਸੀ ਫੁੱਟ, ਇਹ ਕੌਮਾਂ ਦੇ ਵਾਸਤੇ ਕਦੀ ਚੰਗੀ ਨਹੀਂ ਹੁੰਦੀ ਹੈ। ਗੁਰੂ ਨੇ ਇੱਕ ਪਰਿਵਾਰ ਬਣਾਇਆ, ਖਾਲਸਾ ਪੰਥ। ਅਸੀਂ ਇਕੱਠੇ ਹੋ ਕੇ ਪੰਥ ਦੇ ਵੱਡੇ ਹਿੱਤਾਂ ਦੇ ਲਈ ਸਾਰੇ ਹੀ ਆਪਣੇ ਨੇ, ਪਰ ਜਿਨ੍ਹਾਂ ਦਾ ਮੁਖ ਆਨੰਦਪੁਰ ਸਾਹਿਬ ਵੱਲ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੈ, ਉਹ ਸਾਰੇ ਹੀ ਆਪਣੇ ਨੇ। ਆਪਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹੀਏ ਤੇ ਭੈ ਭਾਵਨੀ ਦੇ ਵਿੱਚ ਰਹਿ ਕੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਮੇਸ਼ਾ ਤਤਪਰ ਰਹੀਏ। ਮੈਂ ਕਹਿਣਾ ਹੁੰਨਾ, ਸਿੱਖਣਾ ਤੇ ਸਿੰਧੀ ਸਿੱਖਾਂ ਤੋਂ ਸਿੱਖ ਲਈਏ। ਪਾਕਿਸਤਾਨ ਜਦੋਂ ਆਉਂਦੇ ਨੇ ਨਾ ਉਹ ਨਨਕਾਣਾ ਸਾਹਿਬ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਣ, ਉਹ ਸੜਕਾਂ ਤੇ ਪਏ ਹੁੰਦੇ ਨੇ। ਮੈਂ ਉਹਨਾਂ ਨੂੰ ਪੁੱਛਿਆ, ਮਹਾਰਾਜ ਤੁਸੀਂ ਰਹਿਣਾ ਕਿੰਦੇ? ਇੱਥੇ ਗੁਰੂ ਦੇ ਚਰਨਾਂ 'ਚ ਹੀ ਹੈ। ਉਹ ਬਹੁਤ ਪਿਆਰ ਕਰਦੇ ਨੇ। ਆਪਾਂ ਸਾਰੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਆਸ਼ੇ ਦੇ ਮੁਤਾਬਕ ਚੱਲੀਏ, ਮੁਸ਼ਕਲਾਂ ਮਸ਼ਕਲਾਂ ਲੰਘ ਜਾਂਦੀਆਂ ਹੁੰਦੀਆਂ ਨੇ। ਅੱਗੇ ਕਿਹੜਾ ਆਪਾਂ ਮੁਸ਼ਕਲਾਂ ਚੋਂ ਲੰਘੇ ਨਹੀਂ। ਪਿਛਲੇ ਦਿਨੀ ਵੇਖੋ, ਪਛਾਣ ਦਾ ਬੜਾ ਵੱਡਾ ਮਸਲਾ, ਸਿੱਖਾਂ ਦੀ ਪਛਾਣ, ਸਾਡੀ ਆਇਡੈਂਟੀਟੀ ਸਾਡੇ ਗੁਰੂ ਨੇ ਤੈਅ ਕੀਤੀ ਹੈ, ਸਾਡੀ ਪਛਾਣ ਸਾਡੇ ਗੁਰੂ ਨੇ ਤੈਅ ਕੀਤੀ ਹੈ। ਕਿਸੇ ਨੂੰ ਹੱਕ ਨਹੀਂ ਹੈ ਉਹ ਸਾਡੀ ਆਇਡੈਂਟੀਟੀ ਤੇ ਸਵਾਲ ਚੁੱਕੇ। ਬੀਬਾ ਹਰਸਿਮਰਤ ਕੌਰ ਜੀ ਬਾਦਲ, ਇਹ ਮੇਰੇ ਭੈਣ ਜੀ ਲੱਗਦੇ ਨੇ, ਕਿਉਂਕਿ ਮੈਂ ਵੀ ਮਾਝੇ ਤੋਂ ਆ ਤੇ ਇਹ ਵੀ ਮਾਝੇ ਤੋਂ ਨੇ। ਇਹਨਾਂ ਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਦੀ ਧਾਰਾ ਪੱਚੀ ਬੀ, ਜਿਹਦੇ ਵਿੱਚ ਸਾਨੂੰ ਕੇਸਾਧਾਰੀ ਹਿੰਦੂ ਕਿਹਾ ਹੈ, ਉਹਦੇ ਬਾਰੇ ਜ਼ੋਰਦਾਰ ਆਵਾਜ਼ ਚੁੱਕੀ। ਮੈਂ ਉਹਦੀ ਸ਼ਲਾਘਾ ਕਰਦਾ।
ਬੋਲੇ ਸੋ ਨਿਹਾਲ।
ਕਿਉਂ? ਆ ਪਿੱਛੇ ਜੇ ਇੱਕ ਨੋਟੀਫਿਕੇਸ਼ਨ ਆਇਆ ਨਾ ਵੀ ਜਿਹੜੇ ਏਅਰਪੋਰਟਾਂ ਤੇ ਨੌਕਰੀਆਂ ਕਰਦੇ ਨੇ ਉਹ ਸਿੱਖ ਅੰਮ੍ਰਿਤਧਾਰੀ ਕਿਰਪਾਨਾਂ ਨਾ ਪਾਉਣ। ਕੱਲ ਨੂੰ ਕਹਿਣਗੇ ਜੀ ਪੱਗਾਂ ਨਾ ਬੰਨੋ, ਪਰਸੋਂ ਕਹਿਣਗੇ ਆ ਦਾੜੇ ਚੰਗੇ ਨਹੀਂ। ਕੀ ਕਰਾਂਗੇ ਆਪਾਂ? ਇਹਦੀ ਜੜ ਕਿੱਥੇ ਹੈ? ਉਸ ਜੜ ਨੂੰ ਸਾਡੇ ਭੈਣ ਜੀ ਨੇ ਫੜਿਆ। ਅਸੀਂ ਸਿੱਖ ਹਾਂ, ਸਾਡੀਆਂ ਰਵਾਇਤਾਂ ਨੇ, ਸਾਡੇ ਚਿੰਨ੍ਹ ਨੇ, ਸਾਡੇ ਕਕਾਰ ਨੇ, ਔਰ ਇਹ ਕਕਾਰ ਸਾਨੂੰ ਸਾਡੇ ਗੁਰੂ ਨੇ ਦਿੱਤੇ ਨੇ। ਜਦੋਂ ਗੁਰੂ ਨੇ ਦਿੱਤੇ ਨੇ ਤੇ ਆਪਾਂ ਪਾਵਾਂਗੇ। ਉੱਨੀ ਸੌ ਪੱਚੀ ਚ ਅੰਗਰੇਜ਼ ਸੀ, ਅਠਾਰਾਂ ਸੌ ਪੱਚੀ ਚ ਅਸੀਂ ਸਾਂ, ਸਤਾਰਾਂ ਸੌ ਪੱਚੀ ਚ ਸਾਡਾ ਸੰਘਰਸ਼ ਸੀ। ਹੁਣ ਕੀ ਸਰਕਾਰਾਂ ਬਦਲਣ ਦੇ ਨਾਲ ਸਿੱਖੀ ਬਦਲ ਜੂਗੀ? ਸਿੱਖੀ ਤੇ ਗੁਰੂ ਵਾਲੀ ਰਹਿਣੀ ਆ ਨਾ। ਇਹ ਦੇਸ਼ ਸਾਡਾ ਹੈ, ਅਸੀਂ ਪਿਆਰ ਕਰਦੇ ਹਾਂ, ਮੁਹੱਬਤ ਕਰਦੇ ਹਾਂ, ਇਹਦੀ ਚੜ੍ਹਦੀ ਕਲਾ ਲਈ ਆਪਾਂ ਸਾਰੇ ਹੀ ਅਰਦਾਸਾਂ ਵੀ ਕਰਦੇ ਹਾਂ, ਤੇ ਨਾਲ ਹੀ ਇਸ ਦੇਸ਼ ਦੇ ਵਿੱਚ ਜੋ ਸਾਡੀਆਂ ਮੰਗਾਂ ਨੇ, ਬੰਦੀ ਸਿੰਘਾਂ ਦੀ ਗੱਲ ਚੱਲ ਰਹੀ ਹੈ, ਇਹ ਤੇ ਜੇ ਕਿਸ਼ੋਰੀ ਲਾਲ ਝਟਕਈ ਜਿਹਨੂੰ ਸੱਤ ਵਾਰ ਫਾਂਸੀ ਸੁਣਾਈ, ਉਹਦੀ ਗੱਲ ਸੁਣੀ ਜਾ ਸਕਦੀ ਹੈ ਤੇ ਸਾਡੇ ਬੰਦੀ ਸਿੰਘਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ? ਇਹ ਮੁੱਦਾ ਕੌਮ ਦਾ ਹੈ, ਇਹ ਮੁੱਦਾ ਪੰਥ ਦਾ ਹੈ। ਇਹ ਆਵਾਜ਼ ਬੀਬਾ ਜੀ ਚੁੱਕਦੇ ਨੇ ਸਾਡੇ ਭੈਣ ਜੀ, ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਇਸ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਵੀ ਆਵਾਜ਼ਾਂ ਪੰਥ ਦੀ ਆਵਾਜ਼ ਬਣ, ਜਿਹੜੀਆਂ ਵੀ ਮੈਂ ਕਹਿੰਦਾ ਸਾਡੇ ਭੈਣ ਜੀ ਵੀ, ਸਰਦਾਰ ਜੀ, ਹੋਰ ਵੀ ਪੰਜਾਬ ਵਿੱਚ ਸਾਰੀਆਂ ਦੀ ਮੈਂ ਗੱਲ ਕਰਦਾ, ਇਹ ਆਵਾਜ਼ਾਂ ਚੜ੍ਹਦੀ ਕਲਾ 'ਚ ਰਹਿਣ। ਅਸੀਂ ਗੁਰੂ ਲਈ ਬੋਲਦੇ ਰਹੀਏ, ਚੱਲਦੇ ਰਹੀਏ। ਜੇ ਗੁਰੂ ਪੰਥ ਵਾ ਤੇ ਅਸੀਂ ਆ, ਆਪਾਂ ਸਾਰੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ, ਖੰਡੇ ਬਾਟੇ ਦੀ ਪੌਲ ਛਕੀਏ। ਮੈਂ ਅਕਾਲੀ ਵਰਕਰਾਂ ਨੂੰ ਇੱਕ ਸੁਨੇਹਾ ਲਾਉਂਗਾ। ਪਹਿਲਾਂ ਇੱਕ ਬੋਲ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਜਥੇਦਾਰ ਦੀ ਹੈਸੀਅਤ ਵਿੱਚ ਮੈਂ ਆਖਦਾ, ਖੁੱਲੇ ਦਾੜੇ ਰੱਖੀਏ, ਮਤਲਬ ਸਾਬਤ ਸੂਰਤ ਹੋਈਏ। ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ, ਪ੍ਰਧਾਨ ਵਰਗੇ ਬਣੋ।
ਆਪਾਂ ਸਾਬਤ ਸੂਰਤ ਹੋਈਏ, ਪਤਾ ਲੱਗੇ ਵੀ ਅਕਾਲੀ ਜਾ ਰਿਹਾ ਹੈ, ਇਹ ਅਕਾਲੀ ਹੈ, ਜਾਨ ਪੈ ਜਾਂਦੀ ਹੈ। ਮੈਂ ਨੌਜਵਾਨਾਂ ਨੂੰ ਕਹਿਣਾ ਹੈ, ਆਪਾਂ ਸਾਬਤ ਸੂਰਤ ਹੋਈਏ, ਗੁਰੂ ਵਾਲੇ ਹੋਈਏ, ਇੱਕ ਦੂਜੇ ਤੇ ਵਿਸ਼ਵਾਸ ਕਰੀਏ, ਭਰੋਸਾ ਦਾਨ ਮੰਗਦੇ ਗੁਰੂ ਤੋਂ ਆਪਾਂ ਯਕੀਨ ਕਰੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ। ਹਮੇਸ਼ਾ ਹੀ ਜਦੋਂ ਵੀ ਦਰਬਾਰ ਸਾਹਿਬ ਜਾਂਦੇ ਹੋ, ਸਰੋਵਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਇਓ। ਮੈਨੂੰ ਨਾ ਜਦੋਂ ਪੰਥ ਨੇ ਸੇਵਾਦਾਰੀ ਦਿੱਤੀ ਤੇ ਡੇਢ ਕੁ ਮਹੀਨਾ ਮੇਰੇ ਕੋਲੋਂ ਦਰਬਾਰ ਸਾਹਿਬ ਇਸ਼ਨਾਨ ਨਹੀਂ ਹੋਇਆ। ਮੈਂ ਸਿੱਧਾ ਜਿਹਾ ਬੰਦਾ ਵਾਂ। ਮੈਂ ਪੁੱਛਿਆ, ਕਹਿੰਦੇ ਜੀ ਜਥੇਦਾਰਾਂ ਦਾ ਕੋਈ ਪ੍ਰੋਟੋਕਾਲ ਹੁੰਦਾ ਸ਼ਾਇਦ। ਜਿੱਦਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ ਤੇ ਮੈਂ ਆਪਣੇ ਮਿੱਤਰਾਂ ਨੂੰ ਆਖਿਆ ਵੀ ਮੈਂ ਤੇ ਇਸ਼ਨਾਨ ਕਰਨਾ ਹੈ, ਮੈਂ ਅੱਗੇ ਵੀ ਕਰਦਾ। ਇਹ ਇਸ਼ਨਾਨ ਕਰਨ ਲਈ ਅਸੀਂ ਲੱਖਾਂ ਸ਼ਹਾਦਤਾਂ ਪਾ ਗਏ ਉੱਥੇ, ਤਰਕ ਨਹੀਂ ਹੋ ਸਕਦਾ ਕੋਈ ਇੱਥੇ। ਇਸ਼ਨਾਨ ਕੀਤਾ ਤੇ ਮਾੜੀ ਮੋਟ ਸਰੀਰ ਨੂੰ ਥਕਾਵਟ ਸੀ, ਸਾਰੀ ਉੱਡ ਗਈ। ਆਪਣੀ ਵਿਰਾਸਤ ਨਾਲ ਪਿਆਰ ਕਰੀਏ। ਜਦੋਂ ਗੁਰੂ ਦੇ ਘਰ ਜਾਈਏ ਤੇ ਗੁਰੂ ਦੇ ਹੋ ਕੇ ਜਾਈਏ ਆਪਾਂ, ਪੂਰੀ ਸ਼ਰਧਾ, ਪੂਰੀ ਭਾਵਨਾ, ਪੂਰੀ ਸੇਵਾ। ਜੇ ਆਪਾਂ ਇਹ ਸਾਰਾ ਕੁਝ ਅਪਣਾ ਲਿਆ ਨਾ, ਤੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਗੁਰੂ ਸਾਡੇ ਅੰਗ ਸੰਗ ਆ। ਮੈਂ ਸੱਚੇ ਪਾਤਸ਼ਾਹ ਅੱਗੇ ਸਮੁੱਚੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਤੇ ਇਹ ਵੀ ਅਰਦਾਸ ਕਰਦਾ, ਆਪਾਂ ਸਾਰੇ ਏਕਤਾ ਦੇ ਝੰਡੇ ਦੇ ਹੇਠਾਂ ਇਕੱਠੇ ਹੋ ਕੇ ਹਮੇਸ਼ਾ ਪੰਥਕ ਹਿੱਤਾਂ ਦੇ ਲਈ ਚੱਲੀਏ। ਔਰ ਸਿੱਖ ਤਗੜਾ ਹੋਣਾ ਚਾਹੀਦਾ ਹੈ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ, ਤੇ ਗੁਰੂ ਨੇ ਆਖਿਆ ਰਾਜਨੀਤਿਕ ਤੌਰ ਤੇ ਵੀ ਤਕੜੇ ਹੋਈਏ। ਤਕੜੇ ਹੋਵਾਂਗੇ ਗੁਰੂ ਦੇ ਆਸ਼ੇ ਮੁਤਾਬਕ ਚੱਲ ਕੇ ਵਿਚਾਰਾਂ ਕਰਦੇ ਹਾਂ, ਕਿਉਂਕਿ ਮੈਂ ਕਦੀ ਏਡੇ ਵੱਡੇ ਇਕੱਠਾਂ 'ਚ ਪਹਿਲਾਂ ਨਹੀਂ ਬੋਲਿਆ, ਪਰ ਗੁਰੂ ਦਾ ਹਮੇਸ਼ਾ ਮੇਰੇ ਤੇ ਥਾਪੜਾ ਰਹਿੰਦਾ ਹੈ। ਗੁਰੂ ਦੇ ਸੇਵਾਦਾਰ ਹਾਂ, ਹਮੇਸ਼ਾ ਹੀ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਭਰਾ ਵੀ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਆਪਾਂ ਮਿਲ ਕੇ ਚੱਲੀਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਤਿਆਰ ਬਰ ਤਿਆਰ ਹੋਈਏ, ਹਮੇਸ਼ਾ ਗੁਰੂ ਦਾ ਓਟ ਆਸਰਾ ਰੱਖੀਏ ਜੀ। ਭੁੱਲ ਗਲਤੀ ਦੀ ਮਾਫੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਆਪਣੇ ਬਾਪੂ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਅੱਜ ਦੂਜੀ ਬਰਸੀ ਮਨਾ ਰਹੇ ਨੇ। ਮੈਂ ਗੁਰੂ ਅੱਗੇ ਅਰਦਾਸ ਕਰਾਂਗਾ ਕਿ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਪੰਜਾਬ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਿੰਮਤ ਦੇ ਨਾਲ ਚੱਲਣ ਦਾ ਬਲ ਉਦਮ ਬਖਸ਼ਣ।